ਬੰਬ ਧਮਾਕਿਆਂ ਦੇ ਨਾਲ ਕੀ ਤੁਸੀਂ ਸਰਕਾਰਾਂ ਬਣਾਉਣਾ ਚਾਹੁੰਦੇ ਹੋ? ਬੀਬੀ ਭੱਠਲ ਦੇ ਇਹ ਬਿਆਨ ਨੇ ਸਿਆਸੀ ਘਮਸਾਨ ਮਚਾ ਦਿੱਤਾ ਹੈ ਤੇ ਉੱਥੇ ਹੀ ਹੁਣ ਕੁਲਦੀਪ ਧਾਲੀਵਾਲ ਕਈ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਂਗਰਸ ਪਾਰਟੀ ਨੂੰ ਲੈ ਕੇ ਫਿਰ ਤੋਂ ਪਲਟਵਾਰ ਆਮ ਆਦਮੀ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਕੁਲਦੀਪ ਧਾਲੀਵਾਲ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਚਿੰਤਾਜਨਕ ਦਾ ਵਿਸ਼ਾ ਹੈ ਤੇ ਬੀਬੀ ਭੱਠਲ ਨੇ ਜੋ ਬਿਆਨ ਦਿੱਤਾ ਉਸ ਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਹੈ ਤੇ ਜਿਸ ਦੇ ਤਹਿਤ ਹੁਣ ਤਿੱਖੇ ਨਿਸ਼ਾਨੇ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਸਾਧੇ ਜਾ ਰਹੇ ਨੇ। ਤਾਂ ਹੋਰ ਕੀ ਕੁਝ ਕਹਿਣਾ ਇਸ ਬਿਆਨ ਨੂੰ ਲੈ ਕੇ ਧਾਲੀਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੁਨੀਆ ਭਰ ਦੇ ਪੰਜਾਬੀਓ, ਅੱਜ ਤੁਸੀਂ ਸਰਦਾਰਨੀ ਦਵਿੰਦਰ ਕੌਰ ਭੱਠਲ ਦਾ ਬਿਆਨ ਜਿਹੜਾ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਕਾਂਗਰਸ ਪਾਰਟੀ ਦੇ ਕਈ ਵਾਰ ਪ੍ਰਧਾਨ ਰਹੇ ਆ, ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ। ਪੰਜਾਬ ਅੱਗ ਦੇ ਵਿੱਚ ਕਿੱਦਾਂ ਝੋਕਿਆ ਗਿਆ, ਪੰਜਾਬ ਨੂੰ ਕਿੱਦਾਂ ਅੱਗ ਲਾਈ ਗਈ, ਪੰਜਾਬ 'ਚ ਕਿੱਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਅਗਾੜੀ ਸੁੱਟ ਦਿੱਤਾ ਗਿਆ। ਮੈਡਮ ਭੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ, ਕਾਂਗਰਸ ਦਾ ਕੀ ਕਿਰਦਾਰ ਹੈ, ਕਾਂਗਰਸ ਨੇ ਕਿੱਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ। ਇਹ ਬਲਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ, ਜਿਨ੍ਹਾਂ ਨੂੰ ਪਤਾ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ, ਅੱਜ ਉਹ ਭੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂ 'ਚ ਜਿਹੜਾ ਪਹਿਲਾ ਬੱਸ ਦੇ ਵਿੱਚੋਂ ਲਾਹ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਮਾਰਿਆ ਗਿਆ ਸੀਗਾ। ਸਾਰੇ ਲਾਂਬੂ ਕਿਹਨੇ ਲਾਏ? ਇਹਨਾਂ ਕੋਲ ਕਿੱਥੋਂ ਆਉਂਦਾ? ਇਹਨਾਂ ਨੂੰ ਕਿੱਥੋਂ ਚੇਤਾ ਆ ਜਾਂਦਾ ਭੱਠਲ ਉਹਨਾਂ ਨੂੰ? ਕਿਹੜੇ ਅਫਸਰ ਸੀ, ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਧਮਾਕੇ ਕਰਾ ਦਈਏ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ? ਮੈਡਮ ਭੱਠਲ ਦੱਸਣਗੇ ਪੰਜਾਬ ਦੇ ਲੋਕਾਂ ਨੂੰ? ਇਹ ਦੱਸਦੇ ਕਿਉਂ ਨਹੀਂ ਮੁੜ ਕੇ? ਪ੍ਰਤਾਪ ਬਾਜਵਾ ਕਹਿੰਦਾ ਜੀ ਬੱਤੀ ਬੰਬ ਆ ਗਏ ਆ ਜੀ। ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸੱਤਾ 'ਚ ਆ ਸਕਦੇ ਹਾਂ। ਇਹਦਾ ਮਤਲਬ ਕਿ ਕਾਂਗਰਸ ਸੱਤਾ 'ਚ ਇੱਦਾਂ ਹੀ ਆਉਂਦੀ ਰਹੀ ਕਿ ਲੋਕਾਂ ਨੂੰ ਕਿੱਦਾਂ ਮਰਾਉਣਾ, ਕਿੱਦਾਂ ਲੜਾਉਣਾ, ਕਿੱਦਾਂ ਹਾਲਾਤ ਖਰਾਬ ਕਰਨੇ ਆ, ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਹੈ। ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਰੇ ਜਿਹੜੇ ਲੀਡਰ ਇੱਦਾਂ ਦੇ ਬਿਆਨ ਦੇ ਰਹੇ ਆ, ਸਹਿਜੇ ਸਹਿਜੇ ਉਹ ਚੀਜ਼ਾਂ ਬਾਹਰ ਆ ਰਹੀਆਂ, ਸੱਚ ਬਾਹਰ ਆ ਰਿਹਾ। ਸਮਾਂ ਤਾਂ ਲੱਗਾ ਪਰ ਸਹਿਜੇ ਸਹਿਜੇ ਸੱਚ ਬਾਹਰ ਆ ਗਿਆ। ਜਿੱਦਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤਾਂ ਉਹਨਾਂ ਨੂੰ ਮਾਰ ਦਿੱਤਾ ਸੀਗਾ। ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਇਹ ਬੱਤੀ ਬੰਬ ਪੰਜਾਬ 'ਚ ਚੱਲਣ ਵਾਲੇ ਨੇ। ਅੱਜ ਭੱਠਲ ਦਾ ਬਿਆਨ ਆ ਗਿਆ। ਸਹਿਜੇ ਸਹਿਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕੀਤਾ। ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਸਲਾਹਾਂ ਦਿੰਦੇ ਸੀ ਕਿ ਬੰਬ ਬਲਾਸਟ ਹੋਏ? ਅਫਸਰ ਸੀ ਉਸ ਸਮੇਂ ਦੇ, ਕੋਈ ਸਿਆਸੀ ਲੀਡਰ ਸੀਗੇ? ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ? ਦੱਸਣਗੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ। ਇਹ ਲੋਕ ਹੀ ਨੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹ ਲੋਕ ਨੇ ਜ਼ਿੰਮੇਵਾਰ। ਸਾਡੇ ਵਰਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ, ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ। ਇਹੀ ਲੋਕ ਜ਼ਿੰਮੇਵਾਰ ਨੇ ਆਪਣੀ ਸੱਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ। ਇਹ ਚੀਜ਼ਾਂ ਬਾਹਰ ਆ ਰਹੀਆਂ।
ਇਸ ਕਰਕੇ ਪੰਜਾਬੀਓ, ਕਾਂਗਰਸੀਆਂ ਦਾ ਕਿਰਦਾਰ ਤੁਹਾਡੇ ਸਾਹਮਣੇ ਆ ਰਿਹਾ। ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ, ਉਹ ਤੁਹਾਡੇ ਸਾਹਮਣੇ ਸਭ ਚੀਜ਼ ਆ ਰਹੀ ਹੈ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦੀ ਜਾਂਚ ਕਰਾਓ। ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ। ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਭੱਠੀ ਦੇ ਵਿੱਚ ਝੋਕ ਦਿੱਤੇ। ਚੌਂਕਾਂ 'ਚ ਬਲਾਸਟ, ਰਾਹ ਜਾਂਦੇ ਰਾਹੀ ਮਾਰੇ ਗਏ, ਟ੍ਰੇਨਾਂ 'ਚ ਬਲਾਸਟ ਹੋਏ, ਬੱਸਾਂ 'ਚ ਬਲਾਸਟ ਹੋਏ। ਸੋ ਮੈਨੂੰ ਜਿਹੜਾ ਮੈਡਮ ਰਜਿੰਦਰ ਕੌਰ ਭੱਠਲ ਜੀ ਦਾ ਬਿਆਨ ਹੈ, ਬਹੁਤ ਚਿੰਤਾਜਨਕ ਬਿਆਨ ਆ। ਔਰ ਮੈਂ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੇ ਮੂੰਹੋਂ ਨਿਕਲ ਗਿਆ ਸੱਚ ਕਿ ਐਦਾਂ ਕਰਦੇ ਰਹੇ ਆ। ਉਹ ਕਹਿੰਦੇ ਮੈਨੂੰ ਕਹਿੰਦੇ ਮੈਂ ਨਹੀਂ ਕੀਤਾ, ਪਰ ਇਹਦਾ ਮਤਲਬ ਕਿ ਹੁੰਦਾ ਰਿਹਾ ਪੰਜਾਬ ਦੇ ਵਿੱਚ। ਕੌਣ ਲੋਕ ਸੀਗੇ, ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਦੇ ਸੀ? ਕੌਣ ਸੀਗੇ ਉਹ, ਦੱਸੋ। ਉਹ ਦੱਸਣੇ ਚਾਹੀਦੇ। ਮੈਡਮ ਭੱਠਲ ਨੂੰ ਉਹ ਬੰਦਿਆਂ ਦੇ ਨਾਂ ਲੈਣੇ ਚਾਹੀਦੇ ਆ। ਨਾਂ ਨਹੀਂ ਲੈਂਦੇ। ਨਾ ਬੱਤੀ ਬੰਬ ਪ੍ਰਤਾਪ ਬਾਜਵੇ ਨੇ ਦੱਸੇ ਵੀ ਕਿੱਥੇ ਆ, ਨਾ ਅੱਜ ਬੀਬੀ ਭੱਠਲ ਹੀ। ਔਰ ਕੈਪਟਨ ਨੇ ਵੀ ਕਿਹਾ, ਕੈਪਟਨ ਨੇ ਵੀ ਤੁਸੀਂ ਸੁਣਿਆ, ਕਾਂਗਰਸ ਦੇ ਲੀਡਰ ਰਹੇ, ਦੋ ਵਾਰ ਮੁੱਖ ਮੰਤਰੀ ਰਹੇ, ਉਹਨੇ ਵੀ ਕਿਹਾ ਕਿ ਮੈਂ ਕਾਂਗਰਸ ਦਾ ਲੀਡਰ ਸੀ ਜਦੋਂ ਮੈਂ ਮੁੰਡੇ ਪੇਸ਼ ਕਰਾਏ ਤੇ ਮਤਲਬ ਮੁੰਡੇ ਆਈਬੀ ਵਾਲਿਆਂ ਨੇ ਮਾਰਤੇ ਸੀਗੇ। ਇਹ ਇਹ ਦਲਾਲੀਆਂ ਕਰਦੇ ਰਹੇ, ਲੋਕਾਂ ਦੀ ਮੌਤ ਦੀ ਦਲਾਲੀ ਕਰਦੇ ਰਹੇ ਇਹ ਲੋਕ। ਇਹ ਦਲਾਲ ਬਣੇ ਰਹੇ ਲੋਕਾਂ ਦੀ ਮੌਤ ਦੇ, ਪੰਜਾਬ ਦੀ ਬਰਬਾਦੀ ਦੇ ਦਲਾਲ ਬਣੇ ਰਹੇ ਬੰਦੇ। ਇਹ ਬੋਲਣ ਦੀ ਬਜਾਏ, ਉੱਠਣ ਦੀ ਬਜਾਏ, ਪੰਜਾਬੀਆਂ ਨੂੰ ਨਾਲ ਲੈਣ ਦੀ ਬਜਾਏ ਪੰਜਾਬ ਨੂੰ ਅੱਗ ਦੀ ਭੱਠੀ 'ਚ ਕਿੱਦਾਂ ਝੋਕਣਾ, ਉਹ ਸਕੀਮਾਂ ਲਾਉਂਦੇ ਰਹੇ। ਸੋ ਪੰਜਾਬੀਓ, ਤੁਸੀਂ ਖੁਦ ਇਹ ਦੇਖੋ, ਮੈਡਮ ਭੱਠਲ ਦੇ ਬਿਆਨ ਨੂੰ ਬਹੁਤ ਗਹਿਰਾਈ ਨਾਲ ਸੋਚਿਓ, ਫਿਰ ਜਾਇਓ ਪਿੱਛੇ, ਫਿਰ ਉੱਨੀ ਸੌ ਅੱਸੀ ਤੋਂ ਸ਼ੁਰੂ ਕਰਿਓ ਕਿ ਕਿੱਦਾਂ ਪੰਜਾਬ ਅੱਗ ਦੀ ਭੱਠੀ ਝੁਕ ਗਿਆ, ਕਿੱਦਾਂ ਪੰਜਾਬ ਬਰਬਾਦ ਹੋਇਆ। ਫਿਰ ਸੋਚਿਓ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਦਰਬਾਰਾ ਸਿੰਘ ਦੇ ਰਾਜ ਦੇ ਵਿੱਚ ਪਹਿਲੀ ਢਿਲਵਾਂ ਦੇ ਵਿੱਚ ਇੱਕ ਭਾਈਚਾਰੇ ਦੇ ਜਿਹੜੇ ਲੋਕ ਲਾ ਕੇ ਮਾਰੇ ਗਏ ਸੀਗੇ, ਉਹ ਗੱਲ ਅੱਜ ਮੈਨੂੰ ਚੇਤੇ ਆ ਗਈ ਜਦੋਂ ਨੇ ਕਿਹਾ ਕਿ ਮੈਨੂੰ ਕਹਿੰਦੇ ਬੱਸਾਂ ਤੇ ਟ੍ਰੇਨਾਂ 'ਚ ਬੰਬ ਬਲਾਸਟ ਕਰਾਈਏ। ਇਹਦਾ ਮਤਲਬ ਕਿ ਸਾਰੀ ਦਾਲ ਹੀ ਕਾਲੀ ਸੀਗੀ। ਇਹ ਪੰਜਾਬ ਨੂੰ ਇੱਥੋਂ ਤੱਕ ਖੜਨ ਵਿੱਚ ਕਾਂਗਰਸ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਸੋ ਮੈਂ ਸਭ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਭੱਠਲ ਦੇ ਬਿਆਨ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ, ਇਹਨੂੰ ਇੱਦਾਂ ਨਾ ਲਿਆ ਜਾਵੇ। ਔਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿ ਇਹਨਾਂ ਦੇ ਇਹਨਾਂ ਬਿਆਨਾਂ ਦੀ ਜਾਂਚ ਕਰਾਈ ਜਾਵੇ, ਪਤਾ ਕੀਤਾ ਜਾਵੇ ਕਿ ਕਿਹੜੇ ਬੰਦੇ ਸੀ ਉਸ ਸਮੇਂ।